ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੋਰਾਂ ਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਫਰੀਦਪੁਰ, ਨਾਮ ਅਨੈਤ ਸਿੰਘ ਮੇਰਾ, ਮੇਰੀ ਘਰ ਵਾਲੇ ਸਰਪੰਚ ਨੇ ਤੇ ਮੈਨੂੰ ਦੂਜੀ ਵਾਰੀ ਲੋਕਾਂ ਨੇ ਮੌਕਾ ਦਿੱਤਾ ਸਰਪੰਚ ਦਾ, ਦੂਜੀ ਵਾਰੀ ਸਰਪੰਚ ਬਣਿਆ ਅਸੀਂ। ਤੇ ਮਤਲਬ ਕਾਫੀ ਧੰਨਵਾਦ ਅਸੀਂ ਕਰਦੇ ਹਾਂ ਲੋਕ ਜਿਹੜੇ ਪਿੰਡ ਵਾਲਿਆਂ ਨੇ ਸਾਨੂੰ ਸਰਪੰਚ ਬਣਾਇਆ, ਪਿੰਡ ਵਾਲਿਆਂ ਦਾ।
ਇਹ ਪਿਛਲੇ ਤੁਹਾਡੀ ਟਰਮ ਦੇ ਵਿੱਚ ਜਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ, ਉਹ ਕਿਹੜੇ ਕਿਹੜੇ ਰਹਿ ਚੁੱਕੇ ਸੀ ਜੋ ਹੁਣ ਪੂਰੇ ਤੁਹਾਡੀ ਅਗਵਾਈ 'ਚ ਕਰਵਾਏ ਜਾਣਗੇ?
ਪਿਛਲੇ ਟਰਮ ਦੇ ਵਿੱਚ ਜੀ ਗਲੀ ਹੈ ਇੱਕ ਤੇ 22 ਫੁੱਟ ਤੇ ਕੋਈ 350 ਫੁੱਟ ਲੰਮੀ ਹੈ ਜੀ। ਤੇ ਦੂਸਰਾ ਸਾਡੀਆਂ ਕਲੋਨੀਆਂ ਨੇ ਧੁੱਸੀ ਤੋਂ ਪਾਰ ਜੀ, ਹਰੀਜਨ ਕਲੋਨੀ, ਦੋ ਗਲੀਆਂ ਉੱਥੇ ਹੈ ਜੀ, ਉਹ ਵੀ ਕੱਚੀਆਂ ਪਈਆਂ ਜੀ, ਉਹਨਾਂ ਦੀਆਂ ਨਾਲੀਆਂ ਵੀ ਨਹੀਂ ਅਜੇ ਬਣੀਆਂ ਜੀ, ਉਹ ਵੀ ਬਣਨ ਵਾਲੀਆਂ ਜੀ। ਤੇ ਬਾਕੀ ਕੋਈ ਅੰਦਰੋਂ ਤੇ ਕਾਫੀ ਕੰਮ ਅਸੀਂ ਸਰਕਾਰ ਪਿਛਲੀ ਨੇ ਸਾਨੂੰ ਜਿਹੜੇ ਪੈਸੇ ਦਿੱਤੇ, ਉਹ ਕੰਮ ਕਰਵਾਤੇ ਆ ਕਾਫੀ।
ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਸੋ ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ ਆ?
ਨਹੀਂ ਸਾਹਿਬ ਜੀ, ਇਹ ਵੀ ਮਿਲਣੀ ਚਾਹੀਦੀ ਸਾਡੇ ਕੋਲ ਸੁੱਖ ਸਹੂਲਤ। ਇਹ ਸਹੂਲਤ ਡਿਸਪੈਂਸਰੀ ਹੈਗੀ ਹੈ ਜੀ, ਪਰ ਗਰਾਊਂਡ ਅਜੇ ਕੋਈ ਨਹੀਂ ਸਾਡੇ ਕੋਲ।
ਕੋਈ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਵੱਲੋਂ 5 ਸਾਲਾਂ ਵਿੱਚ ਇਹ ਕੰਮ ਕਰਾਉਣ?
ਹਾਂ, ਜੇ ਸਾਨੂੰ ਪਿੱਛੋਂ ਸਰਕਾਰ ਮਦਦ ਸਾਡੀ ਕਰੇ ਤਾਂ ਅਸੀਂ ਜ਼ਰੂਰ ਕਰਾਂਗੇ ਜੀ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਤੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਸਮੱਸਿਆ ਹੈਗੀ ਇੱਦਾਂ ਦੀ?
ਨਹੀਂ ਸਰ, ਸਾਡੇ ਪਿੰਡ 'ਚ ਕੋਈ ਨਹੀਂ, ਅਸੀਂ ਵੱਧ ਤੋਂ ਵੱਧ ਸਾਡੇ ਪਿੰਡ ਰਾਸ਼ਨ ਕਾਰਡ ਬਣ ਗਏ ਜੇ ਜਿਹਨਾਂ ਦੇ ਬਣਨ ਵਾਲੇ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਇੱਕ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਸਕੂਲ ਤਾਂ ਤਕਰੀਬਨ ਠੀਕ ਹੀ ਹੈ ਜੀ। ਸਟਾਫ ਸਾਡਾ ਬਹੁਤ ਵਧੀਆ ਜੀ, ਉਹ ਸਹੀ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਜੀ।
ਕਿੰਨਵੀਂ ਤੱਕ ਸਕੂਲ ਹੈ?
ਪੰਜਵੀਂ ਤੱਕ ਹੈ ਜੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਇਹ ਸਾਡਾ ਪਿੰਡ ਤਕਰੀਬਨ ਠੀਕ ਹੀ ਹੈ ਜੀ। ਇੱਕ ਗਲਤ ਨਸ਼ਾ ਵੇਚਦਾ ਸੀ, ਉਹ ਪਿੰਡ ਵਾਲਿਆਂ ਨੇ ਪੂਰੇ ਨੇ ਮਤਾ ਪਾ ਕੇ ਤੇ ਉਹਨੂੰ ਪਿੰਡੋਂ ਅਸੀਂ ਕੱਢ ਦਿੱਤਾ ਸੀ।
ਮਤਲਬ ਹੁਣ ਠੀਕ ਆ?
ਹਾਂ, ਬਿਲਕੁਲ ਇਹੋ ਠੀਕ ਹੈ ਜੀ। ਸਾਡੇ ਪਿੰਡ ਕੋਈ ਵੀ ਬੰਦਾ ਐਸਾ ਨਹੀਂ ਹੈ ਜਿਹੜਾ ਗਲਤ ਕੰਮ ਇਹੋ ਜਿਹਾ ਕਰਦਾ ਹੋਵੇ।
ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ ਆ। ਤੁਸੀਂ ਆਪ ਸੁਣਿਆ ਹੈ ਸੋਸ਼ਲ ਮੀਡੀਆ ਤੇ। ਉਹ ਕੀ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਨਹੀਂ, ਸਾਡੇ ਪਿੰਡ ਕੋਈ ਵੀ ਇਹੋ ਜਿਹੀ ਗੱਲ ਕੋਈ ਨਹੀਂ। ਜਿਹੜੀਆਂ ਮੈਡਮਾਂ ਲੱਗੀਆਂ ਨੇ, ਕੋਈ ਜਨਾਨੀਆਂ ਪਿੰਡ ਦੀਆਂ, ਉਹ ਹੀ ਕੰਮ ਕਰਦੀਆਂ, ਉਹਨਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਨੇ।
ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਨੇ। ਆਪ ਜੀ ਦੀ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਅਪਲਾਈ ਕੀਤੇ ਗਏ?
ਸਰ, ਇੱਕ ਦੀ ਗ੍ਰਾਂਟ ਆਈ ਹੈ ਜੀ, ਤੇ ਤਕਰੀਬਨ ਮੇਰੇ ਹਿਸਾਬ ਨਾਲ ਤੇ 22-23 ਦੀ ਭਰੀ ਹੈ ਪਿੰਡ ਦੀ, ਹੋਰ ਨਵੇਂ ਕੱਚੇ ਕੋਠੇ ਉਹਨਾਂ ਨੇ ਲਿਖੇ ਸੈਕਟਰੀ ਸਾਹਿਬ ਨੇ।
ਜਿਹੜੇ ਗਰੀਬੀ ਹੇਠਾਂ ਤੋਂ ਥੱਲੇ ਸੀ ਉਹਨਾਂ ਦੇ?
ਹਾਂਜੀ, ਗਰੀਬੀ ਹੇਠ ਦੇ ਜਿਹੜੇ ਥੱਲੇ ਸੀ, ਉਹਨਾਂ ਦੇ 23 ਬੰਦੇ ਇਹਨਾਂ ਦੇ ਕਾਰਡ, ਇਹਨਾਂ ਦਾ ਮਤਲਬ ਕੱਚੇ ਕੋਠੇ ਭਰੇ।
ਉਹ ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀਆਂ ਗਰੀਬ ਤੇ ਕੰਪੋਜ਼ਿਟਾਂ ਨਹੀਂ ਹੁੰਦੀਆਂ, ਉਹ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਸਾਡੇ ਤੇ ਪਹਿਲੇ ਵੀ ਜਿੰਨੀ ਵੀ ਸਹੂਲਤਾਂ ਦੀ ਅਸੀਂ ਗਰੀਬਾਂ ਤੱਕ ਪਹੁੰਚਾਉਂਦੇ ਸੀ, ਤੇ ਅੱਗੇ ਵੀ ਜਿਹੜੀ ਕੋਈ ਸਹੂਲਤ ਆਏਗੀ ਅਸੀਂ ਗਰੀਬਾਂ ਤੱਕ ਪਹੁੰਚਾਵਾਂਗੇ ਜ਼ਰੂਰ। ਕੋਈ ਇਹੋ ਜਿਹੀ ਗੱਲ ਨਹੀਂ, ਤੁਹਾਡੇ ਪਿੰਡ ਕੋਈ ਵੀ ਧੜੇਬਾਜ਼ੀ, ਕੋਈ ਇਹੋ ਜਿਹੀ ਗੱਲ ਨਹੀਂ, ਬਿਲਕੁਲ ਇਕਜੁੱਟ ਪਿੰਡ ਸਾਰਾ ਹਿਸਾਬ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ। ਹਾਂਜੀ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਅਸੀਂ ਇੱਕ ਤੇ ਇਹਨਾਂ ਦੀ ਗਰਾਊਂਡ ਬਣਾਈ ਹੈ ਜੀ, ਉੱਥੇ ਉਹਨਾਂ ਦਾ ਵੀ ਜਿਹੜੇ ਆਸੇ-ਪਾਸੇ ਦੌੜਦੇ ਭੱਜਦੇ ਬੰਦੇ ਸਾਰੇ ਉੱਥੇ ਖੇਡਦੇ ਨੇ ਜਾ ਕੇ। ਤੇ ਅੱਗੇ ਵੀ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਇਹਨਾਂ ਨੂੰ ਜ਼ਰੂਰਤ ਪਏਗੀ ਤੇ ਉਹ ਪੰਚਾਇਤ ਪੂਰੀ ਉਹਨਾਂ ਨੂੰ ਲੈ ਕੇ ਦੇਊਗੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਪੈ ਖੇਡਣ ਵਾਲੀ।
ਜੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਇੱਕ ਤੇ ਸਾਡੇ 22 ਫੁੱਟ ਗਲੀ ਆ ਮੇਨ, ਉਹ ਇੱਕ ਉਹ ਬਣ ਜੇ ਤੇ ਅਸੀਂ ਉਹ ਕਹਿੰਦੇ ਵੀ ਪਹਿਲੇ ਉਹ ਬਣਨੀ ਚਾਹੀਦੀ ਸਾਡੀ। ਇੱਕ ਸਾਡੀ ਹਰੀਜਨ ਕਲੋਨੀ ਆ, ਪਿੰਡ ਤੋਂ ਥੋੜ੍ਹੀ ਜਿਹੀ ਪਰਲੀ ਸਾਈਡ ਤੇ ਪੈ ਜਾਂਦੀ ਆ, ਕੋਈ ਅੱਧਾ ਕੁ ਕਿਲੋਮੀਟਰ ਬਾਹਰਲੇ ਪਾਸੇ। ਉਹ ਦੋ ਗਲੀਆਂ ਕੱਚੀਆਂ ਹੀ ਆ, ਨਾ ਹੀ ਉਹਨਾਂ ਦਾ ਨਾਲੀਆਂ ਬਣੀਆਂ ਤੇ ਨਾ ਹੀ ਗਲੀਆਂ। ਇਹ ਦੋਨੇ ਕੰਮ ਸਾਡੇ ਜ਼ਰੂਰੀ ਨੇ। ਜੇ ਤੇ ਸਰਕਾਰ ਸਾਡੀ ਮਦਦ ਕਰੇ ਤੇ ਪਹਿਲ ਦੇ ਆਧਾਰ ਤੇ ਬਣਾਉਣੇ ਚਾਹੁੰਦੇ ਹਾਂ ਜੀ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਤੇ ਇਹੋ ਕਹਿੰਦੇ ਸਰ, ਰਲ ਮਿਲ ਕੇ ਕੰਮ ਕਰਨਾ ਚਾਹੀਦਾ ਸਾਰੇ ਪਿੰਡ ਨੂੰ। ਸਰਪੰਚ ਸਾਰੇ, ਮਤਲਬ ਸਾਰੇ ਪਿੰਡ ਨੇ ਵੋਟਰ ਸਪੋਰਟਰ ਜਿੰਨੇ ਵੀ ਆ, ਸਾਰਿਆਂ ਨੇ ਵੋਟਾਂ ਪਾਈਆਂ, ਸਾਰੇ ਸਰਪੰਚ ਹੀ ਆ ਜੀ ਮੇਰੇ ਵਾਸਤੇ। ਬਾਕੀ ਜਿਹੜਾ ਵੀ ਕੰਮ ਕਰਨਾ ਮੈਂ ਸਾਰਿਆਂ ਦੇ ਨਾਲ ਸਹਿਮਤੀ ਦੇ ਨਾਲ ਹੀ ਕਰਾਂਗਾ ਜੀ। ਬਾਕੀ ਬਾਰਡਰ ਦੇ ਲਾਗੇ ਬਿਲਕੁਲ ਸਾਡਾ ਪਿੰਡ ਆ, ਸਰਕਾਰ ਨੂੰ ਵੀ ਸਾਡੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਕੋਈ ਮਾੜਾ ਮੋਟਾ ਕੰਮ ਪਿੰਡ ਦੇ ਰਹਿੰਦੇ ਨੇ ਉਹ ਅਸੀਂ ਕਰਾ ਸਕੀਏ।